ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ ਮੇਰਾ ਡੱਲ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੋੜ ਵਿਚਾਰਾਂਗੇ ਇਸ ਫੈਸਲੇ ਜਿੰਨਾ ਚਿਰ ਗੁਰਸ਼ਬਦ ਦੇ ਨਾਲ ਜੁੜਿਆ ਆ 사ਤਗੁਰ ਜੀ ਤਾਨ ਬਖਸ਼ਿਸ਼ ਕਰਦੇ ਆ ਇਹਦਾ ਤਖਤ ਪਵਿੱਤਰ ਆ ਤਖਤ ਦਾ ਕਦੇ ਵੀ ਨੀ ਕਿਸੇ ਨੇ ਭੇਡ ਦੇ ਅਕਾਲ ਤਖਤ ਮਹਾਨ ਹੈ ਆਪਾਂ ਰੋਜ਼ ਪੜ੍ਹਦੇ ਵੀ ਆ ਤੇ ਗਾਉਂਦੇ ਵੀ ਆ ਕਿਉਂਕਿ ਜੇ 500 ਕੋਈ ਕਦੇਸ਼ ਹੋਇਆ ਸੀ ਜਾਰੀ ਉਹਨਾਂ ਨੂੰ ਉਹ ਨਹੀਂ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਕਾਲਜ ਕੋਈ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ ਸਾਰੇ ਗੱਲੋਂ ਸਤਗੁਰ ਜੀ ਨੇ ਸੇਖਾਂ ਨੂੰ ਗੁਰ ਸ਼ਬਦ ਦੀ ਸੋਚੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ ਮਾਨਸਿਕਤਾ ਉਹਨੂੰ ਤਕੜੇ ਕੀਤਾ ਜਿਹੜੇ ਉਸ ਵੇਲੇ ਦੇ ਨਿਯਾਈ ਸੀ ਉਹ ਕਈ ਵਾਰੀ ਧੋਨੇ ਤਵਾਉਂਦੇ ਸੀ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਗ੍ਰਸਤੋਂ ਦੌੜ ਜਾਂਦੇ ਸੀ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਇਹ ਪਵਿੱਤਰ ਸਾਨੂੰ ਸਿਧਾਂਤ ਇੱਕ ਓੰਕਾਰ ਦਾ ਬਖਸ਼ਿਸ਼ ਕੀਤਾ ਜਿਹੜਾ ਨਿਰੰਤਰ ਜੋਗਾ ਜਗਾਂਤਰ 사ਤਪੁਰਜੀ ਦੇ ਪਵਿੱਤਰ ਕਰਵਾਨੀ ਨੇ ਸਾਡੀ ਅਗਵਾਈ ਕਰਦੇ ਰਹਿਣਾ ਤੇ ਗੁਰੂਕਾ ਸਿੱਖ ਜਿਨ੍ਹਾਂ ਚ ਗੁਰਸ਼ਬਦ ਦੇ ਨਾਲ ਜੁੜਿਆ ਆ 사ਤਪੁਰਜੀ ਤਾਨ ਬਖਸ਼ਿਸ਼ ਕਰਦੇ ਆ ਜਿੱਲੇ ਆਪਣੀ ਥੋੜੀ ਜਿਹੀ ਇਹ ਕੁੰਡੀ ਛੜਾ ਕੇ ਦੂਏ ਬੱਥੇ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਉਂਦਾ ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਸ ਆਜ਼ਾਦ ਦੇਸ਼ ਭਾਗ ਦੇ ਵਿੱਚ ਇਹ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ ਉਹ ਸਾਕਾ ਸੀ ਪੌਂਟਾ ਸਾਹਿਬ ਜੀ ਦਾ ਪਵਿੱਤਰ ਸਾਕਾ ਜਿੱਥੇ ਸਤਿਗੁਰਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜਾ ਉੱਥੇ ਵੱਡਾ ਕਰਕੇ ਦਤਾਇਆ ਵੀ ਉਸ ਗੁਰਧਾਮ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ ਮਹਾਂਤ ਸੀ ਉਸ ਵੇਲੇ ਦੇ ਉਹ ਆਪਣੇ ਵੱਡੇ ਕੁਕਾਰਮ ਕਰ ਰਹੇ ਸੀ ਤੇ ਉਸ ਵੇਲੇ ਪੰਥ ਕਾਲੀ ਤਰਨਾ ਨਾਲ ਜਥੇਬੰਦੀ ਹਰੀਆਂ ਬੇਲਾਂ ਉਸ ਵੇਲੇ ਦੇ ਸਾਡੇ ਮਹਾਨ ਤਪਸਵੀ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਹਰਪ੍ਰੀਤ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਬੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਦੁਆਮ ਨੂੰ ਆਪਣੀ ਲਹੂ ਤੇ ਮਿੰਜ ਦੇ ਨਾਲ ਆਜ਼ਾਦ ਕਰਾਇਆ 11 ਸਿੰਘਾਂ ਨੇ ਸ਼ਹੀਦੀ ਪਾਈ ਤਿੰਨ ਫੱਟੜ ਹੋ ਗਏ ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮਜੂਦਾ ਮੁਖੀ ਸਿੰਘ ਸਾਹਿਬ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਡਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਆ ਤੇ ਡਾਕਟਰ ਕਹਿੰਦੇ ਜੇ ਗੋਲੀ ਕੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ ਕਹਿਣਾ ਬੜਾ ਸੋਖਾ ਹੁੰਦਾ ਪਰ ਜੇਲੇ ਮੌਤ ਦੇ ਮੂਹਰੇ ਦੇਖ ਕੇ ਚੁਮਣਾ ਹੋਵੇ ਬੜਾ ਔਖਾ ਹੁੰਦਾ ਪਰ ਜੇ ਗੁਰੂ ਨਾਲ ਹੋਵੇ ਉਹ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲਿੰਦਾ ਸਿੱਖ ਜਿਥੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਆਪਾਂ ਇਹ ਸੱਚ ਕਾਂਡ ਸ੍ਰੀ ਹਰਿਮੰਦਰ ਸਾਹਿਬ ਐਸ ਮੋਰ ਗੁਰਦੁਆਰਾ ਮਾਜੀ ਸਾਹਿਬ ਦੀ ਬਾਣ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ ਸੋ ਮੈਂ ਅਰਦਾਸ ਵੀ ਕਰਦਾ ਗੁਰੂ ਸਾਹਿਬ ਜੀ ਕਿਰਪਾ ਕਰਿਓ ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਤਰ੍ਹਾਂ ਘਰੋਂ ਪਵਿੱਤਰ ਗਰਵਾਣੀ ਪਾੜਨ ਦਾ ਵਿਚਾਰਨ ਦਾ ਤੇ ਦਿੱਤੇ ਚੱਲਣ ਦਾ ਬਲ ਉਤਮ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦਾ ਜਗਵਾਣਾ ਹਮੇਸ਼ਾ ਦੇ ਚੱਲਦੇ ਰਹੇ ਦੇਖੋ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ ਮੇਰਾ ਕੱਲ ਸਾਡੀ ਭੈਣ ਕਮਲਦੀਪ ਪੌਰ ਨੇ ਉਹ ਰੀਚ ਕੀਤੀ ਆ ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੋੜ ਵਿਚਾਰਾਂਗੇ ਇਸ ਫੈਸਲੇ ਦੇ 6 ਸਾਲਾਂ ਦੇ ਵਿੱਚ ਤਾਕਤ ਦਾ ਬਰਦਰ ਦੇਖੋ ਤਾਕਤ ਨਾ ਵਰਤੋ ਕਿਉਂਕਿ ਤਾਕਤ ਦਾ ਕਦੇ ਇਹਦਾ ਤਾਕਤ ਪਵਿੱਤਰ ਆ ਤਾਕਤ ਦਾ ਕਦੇ ਵੀ ਕਿਸੇ ਨਾਲ ਪਿੱਟਦੇ ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬੁੱਤੇ ਜਿਹੜੇ ਸਰੀਰ ਕਰਕੇ ਪਿੱਟਦੇ ਪਰ ਕੋਈ ਨਹੀਂ ਇਹ ਕਿਉਂਕਿ ਸੁਭਾਅ ਆ ਕਈ ਵਾਰੀ ਇਹਵੇਂ ਦੇ ਹੋ ਜਾਂਦੇ ਪਰ ਯਤਨ ਕਰ ਰਹੇ ਹਾਂ ਭਈ ਇਹ ਜਿਹੜਾ ਥੋੜਾ ਬਹੁਤਾ ਆਪਸ ਵਿੱਚ ਟਕਰਾਇਆ ਸਰੀਰਾਂ ਦਾ ਉਹ ਉਹ ਜਿਹੜਾ ਆ ਉਹ ਘੱਟ ਕੀਤਾ ਜਾਵੇ ਜਿਹੜੇ ਹੁਣ ਕਿਉਂਕਿ ਕਾਲ ਤੱਕ ਦੇਖੋ ਇੱਕ ਨਿਯਮ ਹੈ ਇੱਕ ਵਿਧਾਨ ਹੈ ਇੱਕ ਵਿਧੀ ਆ ਜਿਹੜਾ ਵੀ ਆ ਕੇ ਉੱਥੇ ਨਤਮਸਤਕ ਹੋ ਜਾਂਦਾ ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ ਉਹ ਜਲੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕੰਫੈਸ਼ਨ ਕਰ ਲਿਆ ਤੇ ਫਿਰ ਉਹ ਤੋਂ ਬਾਅਦ ਸਤਗੁਰੂ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ ਸੋ ਅਕਾਲ ਤਖਤ ਮਹਾਨ ਹੈ ਆਪਾਂ ਰੋਜ਼ ਪੜਦੇ ਵੀ ਆਂ ਤੇ ਗਾਉਂਦੇ ਵੀ ਆਂ ਮਹਾਨ ਇਸ ਕਰਕੇ ਆ ਸਿੱਖ ਦਾ ਅਕਾਲ ਤਖਤ ਤੋਂ ਬਗੈਰ ਗੁਜ਼ਾਰਾ ਨਹੀਂ ਤੇ ਜਿਹੜੇ ਫਿਰ ਕੁਝ ਸਮੇਂ ਲਈ ਲੰਬੇ ਹੁੰਦੇ ਆ ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ ਤੇ ਸਾਡਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਪਾਛੀ ਜੀ ਜੀ ਸਿੰਘ ਢੱਡੀ ਵਾਲਾ ਸੇ ਅਕਾਲ ਤਖਤ ਸਾਹਿਬ ਦੇ ਪੇਸ਼ ਰਾਖੇਵੇਂ ਦੇਖਦੇ ਮੈਂ ਕਹ ਹਟਿਆਨ ਦੇਖੋ ਵਾਰ-ਵਾਰ ਆਪਾਂ ਗੱਲ ਤੇ ਬੋਲਦੇ ਜਿਹੜੀ ਗੱਲੇ ਮੁੱਕ ਗਈ ਦੇਖੋ ਕਿਉਂਕਿ ਜੇ ਪੰਚ ਤੋਂ ਕੋਈ ਆਦੇਸ਼ ਹੋਇਆ ਸੀ ਜਾਰੀ ਉਹਨਾਂ ਨੂੰ ਉਹਨੇ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ ਲਿਖਤੀ ਵੀ ਮੰਨ ਲਿਆ ਤੇ ਜ਼ੁਬਾਨ ਨਾਲ ਵੀ ਮੰਨ ਲਿਆ ਤੇ ਫਿਰ ਹੁਣ ਬਕਾਲ ਤਖਤ ਵੱਲੋਂ ਜਿਹੜੇ ਕਾਰਵਾਈ ਹੋ ਜਾਏ ਫੇ ਸਿੱਖ ਦਾ ਫਰਜ਼ ਨਹੀਂ ਬਣਦਾ ਕੋਈ ਅੱਜ ਜਿਹੜਾ ਕੀ ਸਾਕਤ ਕੁਝ ਲੈ ਵਾਇਹੂ ਜਿੱਤਾ ਖਾਲਸਾ ਵਾਇਹੂ ਜਤਨ ਖੁਦਾਏ ਤਾਂ ਬਾਸ ਸ੍ਰੀ ਭੌਂਡਾ ਸਾਹਿਬ ਜੀ ਜੋ ਕਿੱਥੇ ਕੱਲ੍ਹ ਦੇ ਤਾਲ ਪਿਤਾ ਜੀ ਦੇ 4 ਸਾਲ ਸੱਤ ਦਿਜੀ ਬਿਤਾਜ ਬਣ ਰਹੇ ਗੁਰਦੇਵ ਬਾਤਾ ਮਤਾ ਸਦਕਾ ਸਾਹਿਬ ਜੀ ਜੀਤਵਿੰਦਰ ਭੱਟ ਕੋ ਬਡੇ ਸਾਹਿਬ ਦਾਦਾ ਸਾਹਿਬ ਆਪਾ ਜੀ ਸੰਤ ਦੇ ਦਾ ਪ੍ਰਕਾਸ਼ ਹੋਇਆ। ਭਾਣੇ ਦਾ ਜੁੱਧ ਲੜਿਆ। ਦਸਬ ਸ੍ਰੀ ਬਖੋ ਆਗ ਪਾਣੀ ਸਤਪਤਾਲੇ ਉੱਥੇ ਧੰਦ ਕੀਤੇ। ਉਸ ਸਵੈਤਨ ਉਸਤਾਨ ਦਾ ਪ੍ਰਬੰਧ ਇਹ ਸਮਝੋ ਜਿੱਦਾਂ ਨਰਕਾਣੇ ਸਾਹਿਬ ਵਾਲਾ ਲੜੈੜੋ ਬਹੁਤ ਸੀ। ਉਹ ਹੋ ਉਹ ਦੇ ਕਾਰਬੋਨ ਕਾਪੀ ਸੀ ਬਾਤ ਗੁਰਦਿਆਲ ਸਿੰਘ। ਤੇ ਬਸਲ ਸ਼ੇਰ ਦਾ ਤਾਲਾ ਲਾਲ ਹਰੀਆ ਮੇਲਾ ਜਥੇਬੰਦੀ ਦੇ ਸੱਜਣ ਖੜ੍ਹ ਨਵਾਸੀ ਬਾਬਾ ਜੀ ਸਿੰਘ ਸਾਹਿਬ, ਬਾਬਾ ਹਰਬੰਦ ਸਿੰਘ ਸਾਹਿਬ ਜੀ ਦੇ ਅਗਵਾਈ ਵਿੱਚ 38 ਸਿੰਘ 38 ਘੋੜੇ 4 ਗੱਡੇ ਲੱਕੜੀ ਦੇ ਬਈਆ ਵਾਲੇ ਇਹ ਸਾਰੀ ਪੋਝ ਪੈਦਲ ਚੱਲ ਕੇ ਉੱਥੇ ਗਏ ਅਰਦਾਸ ਕਰਕੇ ਸੱਚੇ ਪਾਤਸ਼ਾਹ ਅਸੀਂ ਕਿਸੇ ਲਾਲਚ ਵਿੱਚ ਲਾਈਏ ਮੌਤ ਤੋਂ ਨਾ ਡਰੀਏ ਤੇ ਲਾਲਚ ਵਿੱਚ ਆ ਕੇ ਮੌਤ ਤੋਂ ਡਰ ਕੇ ਸਾਡੇ ਪੈਰ ਬਿਸ਼ਾਦੋਂ ਨਾ ਪੱਟੇ ਜਾਣ ਸਾਡੇ ਸੀਸ ਸਾਡੇ ਸਰੀਰ ਆਪਣੇ ਪਰਿਵਾਰ ਸਤਿਵੰਤ ਨੇ ਕੱਲ ਦੇ ਦਿਲ ਭਾਈ ਮੈਨੂੰ ਇਸ ਆਕਾ ਬਰਤਿਆ ਸ੍ਰੀ ਖਡ ਪਾਠ ਸਾਹਿਬ ਕਰਦਿਆ ਤੇ ਬਹਤ ਦੇ ਉਥੇ ਦੇ ਪ੍ਰਸ਼ਾਸਨ ਨਾਲ ਪੁਲਿਸ ਨਾਲ ਗੱਲ ਕੇ ਹੰਦਾ ਤੋਂ ਲਹਾਰਾਂ ਗੋਲੀਆਂ ਚਲਾ ਕੇ 11 ਸਿੰਘ ਸ਼ਹੀਦ ਕੀਤੇ ਤੇ ਨਜਬੀ ਕੀਤੇ ਗੁਰਦਾਰਾ ਸਾਹਿਬ ਦੇ ਅੰਦਾ ਛਾਤ ਦਾ ਸਾਰੀ ਛਾਟ ਦੀ ਕੀਤੀ ਸਤਿਗੁਰੂ ਸ੍ਰੀ ਗੁਰੂ ਰਣਜੀਤ ਸਾਹਿਬ ਮਹਾਰਾਜ ਜੀ ਦੇ ਖਡ ਪਾਠ ਕਰਦਿਆ ਹੋਇਆ ਅਖਰਡ ਪਾਠ ਇਸ ਨੂੰ ਉੱਤੇ ਸ਼ਹੀਦ ਹੋਏ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਸਰੂਪ ਰਮਾਲੇ ਸਾਰੇ ਸ਼ਹੀਦਾਂ ਸਿਰ ਦੇ ਖੂਨ ਨਾਲ ਲੱਤ ਪਾਸੀ ਦੇ ਸਾਰੇ ਹਾਲ ਦੇ ਅੰਦਰ ਇੰਦਾ ਖੂਨ ਦੇ ਰਿਆ ਫਰਟਾ ਜਿਹਦਾ ਪਾਣੀ ਹੁੰਦਾ। ਖੇਤਾ ਸੀ ਗਾਦੇ ਆਪਣੇ ਪਵਿੱਤਰ ਖੂਨ ਨਾਲ ਕੋਈ ਦੁੱਧ ਨਾਲ ਇਸ਼ਨਾਨ ਕਰੌਦਾ, ਕੋਈ ਚਾਹ ਨਾਲ ਕਰੌਦਾ। ਆਪਣੇ ਪਵਿੱਤਰ ਖੂਨ ਨਾਲ ਉਸ ਤੁਰਤਾਂ ਦੇ ਅਸ਼ਧਾਨ ਕਰਾ ਕੇ ਉਸੇ ਦੀ ਪਵਿੱਤਰਤਾ ਕਾਇਮ ਕਰਕੇ ਖਾਲਸੇ ਪੰਥ ਦੀ ਪ੍ਰਤੀਨਿਧ ਬਾਸੁਰਦਾਰ ਬੁਰਦਾਰਾ ਪਰਵੰਦਨ ਕੇ ਬੇਟੀ ਅੱਦੇ ਖਾਲਸੇ ਪੰਥ ਦੇ ਹੱਥਾਂ ਵਿੱਚ ਸੌਂਪਿਆ। ਸੋ ਦਾਸ ਆਪਣੇ ਵੱਲੋਂ ਪ੍ਰਸ਼ਦ ਕਾਰਜਗੋਸ਼ ਸ੍ਰੀਮਾਨ ਸਤਾਰਾ ਜੱਦਲ ਸਿੰਘ ਜੀ ਪ੍ਰਧਾਨ ਸਾਹਿਬ ਸਰੋਬੀ ਗੁਰਦਾਰਾ ਪ੍ਰਬੰਧਕ ਕਮੇਟੀ ਸਮੂਹ ਮੈਂਬਰ ਸਹਿਬਾਨ ਤਾਲਦੁ ਤਾਲ ਪ੍ਰਚਾਰ ਕਮੇਟੀ ਦੇ ਬਾਬਲ ਸਹਿਬਾਨ ਅਹੁਦੇਦਾਰ ਸਹਿਬਾਨ ਸਾਰਿਆਂ ਨੇ ਸਰਬਸੰਮਤੀ ਨਾਲ ਪਤਾ ਪਾਸ ਕਰਕੇ ਇਹ ਉਹ ਮਹਾਨ ਸ਼ਹੀਦੀ ਸਾਤਾ ਬਾਡੇ ਸਾਹਿਬ ਦੇ ਸ਼ਹੀਦਾਂ ਦੀ ਯਾਦ ਅਦ ਹਰ ਸਾਲ 23 ਮਈ ਨੂੰ ਮਨਾਇਆ ਜਾਇਆ ਕਰੂਗਾ ਕਿਉਂਕਿ ਬਾਜੂ ਉਥੇ ਬਾਰਦਾ ਸਾਹਿਬ ਸਥਾਨਕ ਸਥਾਨ ਤੇ ਗਲ ਬਣਾਇਆ ਗਿਆ ਇਸ ਲਈ ਦੂਸਰਾ ਛੇ ਦੇ ਸਾਕੇ ਦਾ ਦ੍ਰਿਸ਼ ਬਣਾ ਕੇ ਕੈਦਰੀ ਸੇਖ ਜਾਬ ਕਾਲ ਬਿ ਸ਼ਿਸ਼ੋਭਤ ਕੀਤਾ ਦਾਸ ਆਬਲੇ ਵੱਲੋਂ ਬਸਲ ਸ਼ੀ ਦਾ ਤਾਲਾ ਲਾਲ ਹਰੀਏ ਮੇਲਾ ਜਥੇਬੰਦੀ ਦੇ ਸਾਰੇ ਸਿਗਾ ਵੱਲੋਂ ਸਰਦਾਰ ਜੋਗਪਾਲ ਸਿੰਘ ਸਾਹਿਬ ਦੀ ਦਾਸ ਸੋਚੀ ਸਰਪਤੀ ਗੁਰੂਆਂ ਪਰਵੰਧਕ ਕਮੇਟੀ ਦਾ ਤਲਵਾ ਕਰਦਾ ਹੋਇਆ ਅਰਦਾਸ ਕਰਦਾ ਪਾਤਸ਼ਾਹ ਆਪਰੇ ਖਾਲਸੇ ਪਾਤਨ ਨੂੰ ਇੱਕ ਤਾ ਇਤਫਾਕ ਬਖਸ਼ੋ ਸਮੁੱਚਾ ਖਾਲਸਾ ਪੰਥ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਬਦਸ਼ਾਯਾ ਹੇਠ ਅਕਬਰ ਹੋਵੇ ਖਾਲਸੇ ਪੰਥ ਦੀ ਸਾਰੇ ਸੰਸਾਦ ਤੇ ਜੈ ਜੈਕਾਰ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ